ਦੁਆਰਾ ਪਰਮਨਿਕ ਕ੍ਰਿਟਰੀਆ ਬੋਟਾ ਸੀ ਬਣਾਈਆਂ ਉਹਨਾਂ ਤੇ ਬਹੁਤ ਵੱਡੇ ਕਪਲੇ ਹੋਏ ਨੇ ਕੁਝ ਥਾਂ ਤੇ ਇਹ ਹੈ ਕਿ 1 ਤੋਂ ਲੈ ਕੇ 100 ਤੱਕ ਕੋਈ ਘਰ ਦਾ ਨੰਬਰ ਹੀ ਨਹੀਂ 0 ਨੰਬਰ ਤੇ 100 ਘਰ ਦੀ ਵੋਟ ਪੜ ਗਈ ਪੰਜਾਬ ਚ ਕੋਈ ਇਹ ਜਗ੍ਹਾ ਨਹੀਂ ਪੰਜਾਬੀ ਦੀ ਜਿਹਦਾ ਆਪਦਾ ਘਰ ਨਾ ਹੋਵੇ ਤੇ ਉਹਦਾ ਆਪਦਾ ਨੰਬਰ ਨਾ ਹੋਵੇ ਇਸ ਤਰ੍ਹਾਂ ਹੋਏ ਨੇ ਤੇ ਬਾਕੀ ਇਸ ਤਰ੍ਹਾਂ ਹੋਇਆ ਹੈ ਕਿ ਜੋ ਸਿੱਖ ਤਰਫ ਦੀ ਡੈਫੀਨੇਸ਼ਨ ਹੈ ਉਹਦੇ ਉਲਟ ਜਾ ਕੇ ਜੋ ਸਿੱਖ ਹੈ ਹੀ ਨਹੀਂ ਨਾ ਉਹਦਾ ਨਾਂ ਕੌਰ ਤੇ ਸਿੰਘ ਹੈ ਉਹਨਾਂ ਨੇ ਬੋਟਾ ਹਜ਼ਾਰਾਂ ਦਿੱਤਾ ਚ ਬਣੀਆਂ ਪਈਆਂ ਨੇ ਇਸ ਤਰ੍ਹਾਂ ਦੇ ਹਜ਼ਾਰਾਂ ਹੀ ਕੇਸ ਹੈਗੇ ਜਿਹੜੇ ਅਸੀਂ ਕੁਝ ਮਿਸਾਲ ਦੇ ਕੇ ਜੱਜ ਸਾਹਿਬ ਨੂੰ ਦੱਸ ਕੇ ਆਏ ਆ ਉਹਨਾਂ ਤੋਂ ਟਾਈਮ ਲਿਆ ਕਿ ਰਿਵਿਊ ਵਾਸਤੇ ਸਾਨੂੰ ਟਾਈਮ ਹੋਰ ਦਿਓ ਕੰਪਲੇਂਟਾਂ ਨੂੰ ਤੇ ਨਾਲ ਇਹ ਕਿਹਾ ਕਿ ਤੁਸੀਂ ਇਹਨਾਂ ਦਾ ਨੋਟਿਸ ਲਓ ਤਾਕੇ ਜਿਹੜਾ ਧਰਮ ਹੈ ਜਿਵੇਂ ਮੁਸਲਮਨ ਧਰਮ ਹੈ ਜਾਂ ਇਸਾਈ ਧਰਮ ਹੈ ਜਾਂ ਹਿੰਦੂ ਧਰਮ ਹੈ ਜਿਵੇਂ ਜੁੱਧੇ ਹੈ ਜੇ ਉੱਥੇ ਜਾ ਕੇ ਕਹੀਏ ਕਿ ਬਲਵਿੰਦਰ ਸਿੰਘ ਭੁੰਦਰ ਜਾ ਕੇ ਉਹਦਾ ਮੱਠ ਦਾ ਪ੍ਰਧਾਨ ਬਣੇਗਾ ਕੀ ਬਣ ਸਕਦਾ ਕੋ ਬਨ ਲੇਗਾ ਜੇ ਕੋ ਬਸਈਦਾ ਕਹੀਏ ਬਾਵਰੀ ਮਸਜਿਦ ਦਾ ਟੀਮਾ ਸਾਹਿਬ ਵਾਲ ਨੇ ਕੋ ਬਨ ਲੇਗਾ ਤੇ ਫਿਰ ਭਲਾ ਸਿੱਖ ਧਰਮ ਦਾ ਜਿਹੜਾ ਹਰਮੰਦਰ ਸਾਹਿਬ ਦੁਨੀਆ ਦਾ ਸਭ ਤੋਂ ਉੱਚતમ ਤੇ ਲੇਟੈਸਟ ਧਰਮ ਹੈ ਉਹਦੇ ਚ ਜਿਹੜੇ ਬੰਦੇ ਉਸ ਧਰਮ ਚ ਆਸਥਾ ਹੀ ਨਹੀਂ ਰੱਖਦੇ ਜਿਨ੍ਹਾਂ ਨੂੰ ਧਰਮ ਦਾ ਗਿਆਨ ਹੀ ਹੈ ਨਹੀਂ ਅਗਰ ਇਹ ਬੋਟਾ ਬਣਾ ਕੇ ਤੇ ਬੋਟਾਂ ਦੇ ਜਰੀਏ ਉੱਥੇ ਬਣ ਜਾਂਦੇ ਨੇ ਇਦੋਂ ਵੱਡਾ ਧੱਕਾ ਕੌਮ ਨਾਲ ਕੋ ਹੋ ਨਹੀਂ ਸਕਦਾ ਇਸ ਕਰਕੇ ਇਹਦੇ ਵਾਸਤੇ ਅਸੀਂ ਸਾਰੇ ਇੱਥੇ ਆਏ ਆ ਜਿਹਦੇ ਚ ਧਾਮੇ ਸਾਹਿਬ ਵੀ ਨਾਲ ਹੀ ਸਨ ਦੇਖਿਆ ਤੁਸੀਂ ਉਹ ਜ਼ਰੂਰੀ ਸੀ ਚਲੇ ਗਏ ਨੇ ਬਾਕੀ ਅਸੀਂ ਸਾਰੇ ਖੜੇ ਆ ਚੀਬਾ ਸਾਹਿਬ ਹੋਰ ਸਾਨੂੰ ਡੀਟੇਲ ਚ ਕਾਨੂੰਨੀ ਤੌਰ ਤੇ ਆ ਜਿਹੜਾ ਸਾਰਾ ਅਸੀਂ ਦੇਖ ਕੇ ਆਇਆ ਇਸ ਤਰ੍ਹਾਂ ਇਹ ਸਾਰਾ ਡੀਟੇਲ ਚ ਦੱਸ ਦੇਣਗੇ ਕੋ ਦੱਸੋ ਟੋਟਲ ਕਿੰਨੀਆਂ ਕ ਬੋਟਾਂ ਜਿਹੜੀਆਂ ਦੇਖੋ ਮੇਨ ਜਿਹੜੀਆਂ ਤੁਹਾਨੂੰ ਸਾਰਾ ਇਮੇ ਦੱਸ ਦੇਣੇ ਕਿ ਜਿੰਨਾ ਜੋੜ ਜੋੜ ਬਸ ਆਇਆ ਕਿ ਸਰਕਾਰੀ ਦਖਲ ਅੰਦਾਜ਼ੀ ਦੇ ਨਾਲ ਸਿੱਖ ਸੰਸਥਾਵਾਂ ਨੂੰ ਖੋਣ ਦੀ ਜਿਹੜੀ ਵੱਡੀ ਸਾਜ਼ਿਸ਼ ਹੈ ਉਹ ਇੱਕ ਵਾਰੀ ਫੇਰ ਇੱਥੇ ਅਰਵਿੰਦ ਕੇਜਰੀਵਾਲ ਦੇ ਹਕੂਮਤ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਦਿੱਲੀ ਵਾਲਿਆਂ ਦੇ ਸਹਿਯੋਗ ਦੇ ਨਾਲ ਉਹਨੂੰ ਸਿਰੇ ਚਾੜ੍ਹਨਾ ਚਾਹੀਦਾ ਜਦੋਂ ਵੋਟਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ ਤੁਹਾਨੂੰ ਯਾਦ ਹੈ ਕਿ ਉਦੋਂ ਵੀ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਕੋਲੇ ਜੱਜ ਸਾਹਿਬ ਕੋਲੇ ਆਏ ਸੀ ਤੇ ਅਸੀਂ ਉਦੋਂ ਸਾਡੀ ਸ਼ਿਕਾਇਤ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜੈਨੂਇਨ ਵੋਟਰ ਰਜਿਸਟਰ ਹੋਣ ਤੇ ਉਹਦੇ ਵਾਸਤੇ ਸੂਬੇ ਦੀ ਸਰਕਾਰ ਜਿਹੜੀ ਹੈ ਕੋਈ ਸਹਿਯੋਗ ਨਹੀਂ ਕਰ ਰਹੀ ਸਾਡੇ ਸਿੱਖ ਸੰਸਥਾਵਾਂ ਗੁਰਦੁਆਰਾ ਕਮੇਟੀਆਂ ਅਕਾਲੀ ਵਰਕਰ ਐਸਜੀਪੀਸੀ ਮੈਂਬਰ ਉਹ ਵੋਟਰ ਬਣਾ ਕੇ ਲੈ ਕੇ ਜਾਂਦੇ ਸੀ ਤੇ ਅੱਗੇ ਆਨਾ ਕਰਨੀ ਕੀਤੀ ਜਾਂਦੀ ਸੀ ਵੀ ਇਕੱਲਾ ਇਕੱਲਾ ਵੋਟਰ ਆਵੇ ਜਾਣਬੁੱਝ ਕੇ ਡਿਸਕਰਜ ਕੀਤਾ ਜਾਂਦਾ ਸੀ ਫਿਰ ਫੋਟੋ ਦੀ ਸ਼ਰਤ ਲੱਗੀ ਫਿਰ ਆਧਾਰ ਕਾਰਡ ਦੀ ਸ਼ਰਤ ਲੱਗੀ ਪਰ ਫਿਰ ਵੀ ਜੜੀਆਂ ਸਾਰਿਆਂ ਨੇ ਰਲ ਕੇ ਤੇ ਮਿਹਨਤ ਕਰਕੇ ਤੇ ਆਪਣੀਆਂ ਵੋਟਾਂ ਜੜੀਆਂ ਉਹ ਜਮ੍ਹਾਂ ਕਰਾਈਆਂ ਸੀ ਵੱਖ-ਵੱਖ ਰਿਟਰਨਿੰਗ ਅਫਸਰਾਂ ਕੋਲ ਹੁਣ ਪਹਿਲਾ ਹੈ ਕਿ ਜੜੀਆਂ ਜੈਨੂਇਨ ਵੋਟਾਂ ਉੱਤੇ ਜਮ੍ਹਾਂ ਹੋਈਆਂ ਵੱਡੇ ਪੱਧਰ ਤੇ ਉੱਤੇ ਪੰਜਾਬ ਭਰ ਚ ਕੰਪਲੇਂਟ ਹੈ ਕਿ ਉਹ ਵੋਟਾਂ ਗਾਇਬ ਹੈ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਕਿਉਂਕਿ ਸਰਕਾਰ ਦੇ ਕੋਲ ਸਾਰਾ ਤੰਤਰ ਹੈ ਤੇ ਇਹਨਾਂ ਨੂੰ ਲੱਗਿਆ ਵੀ ਇਹ ਵੋਟਾਂ ਜਿਹੜੀਆਂ ਨੇ ਇਹ ਜੈਨੂਇਨ ਵੋਟਾਂ ਨਹੀਂ ਜੇ ਇਹ ਵੋਟਾਂ ਪਈਆਂ ਤੇ ਫਿਰ ਤੇ ਸਾਡੀ ਗਲਤੀ ਬਣਨੀ ਜੋ ਕੁਝ ਅਸੀਂ ਕਰਨਾ ਚਾਹੁੰਦੇ ਆ ਤੇ ਅਖੀਰਲੇ ਦਿਨਾਂ ਦੇ ਵਿੱਚ ਸਰਕਾਰਾਂ ਦੀਆਂ ਬੀਐਲੂ ਨੂੰ ਹਦਾਇਤਾਂ ਚੜੇਗੀਆਂ ਕਿ ਹੁਣ ਦੇਖਣ ਦੀ ਕੋਈ ਲੋੜ ਨਹੀਂ ਆਪਣੀਆਂ ਵੋਟਰ ਲਿਸਟਾਂ ਚੱਕੋ ਤੇ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਆ ਭਾਵੇਂ ਗੈਰ ਸਿੱਖ ਆ ਭਾਵੇਂ ਪੱਤੇ ਤਾ ਭਾਵੇਂ ਉਹ ਨਾਉਨ ਅਲੀਜੀਬਲ ਬੰਦਾ ਉਦੋਂ ਜਿਵੇਂ ਮਰਜ਼ੀ ਭਾਵੇਂ ਉਹਨੇ ਅਪਲਾਈ ਨਹੀਂ ਵੀ ਕੀਤਾ ਇਹ ਵੀ ਕੰਪਲੇਂਟ ਆ ਕਿ ਜਿਨ੍ਹਾਂ ਨੇ ਫਾਰਮ ਵੀ ਨਹੀਂ ਭਰਿਆ ਪਹਿਲਾਂ ਤਾਂ ਫਾਰਮ ਵੀ ਸੀ ਨਾਡੋ ਦੇ ਆਧਾਰ ਕਾਰਡ ਵੀ ਸੀ ਨਾਡ ਫੋਟੋ ਵੀ ਸੀ ਤੇ ਅਖੀਰ ਦੇ ਉੱਤੇ ਇੰਨੀ ਖੁੱਲੀ ਛੁੱਟੀ ਹੋ ਗਈ ਵੀ ਹੁਣ ਫਾਰਮ ਦੀ ਵੀ ਲੋੜ ਨਹੀਂ ਤੇ ਤੁਸੀਂ ਚੱਕ ਕੇ ਜਾ ਕੇ ਤੇ ਵੋਟਾਂ ਉਹ ਬਣਾ ਦਿਓ ਇਸ ਕਰਕੇ ਇਹ ਸਾਰੇ ਅਸੀਂ ਜੋ ਕੱਲ ਸਾਡੇ ਐਸਡੀਪੀਸੀ ਮੈਂਬਰਸ਼ਿਪ ਅੰਦਰ ਨੇ ਸਬੂਤ ਦਿੱਤੇ ਸੀ ਉਹ ਕੱਲਾ ਕੱਲਾ ਮਾਰ ਕਰਕੇ ਤੇ ਉਹ ਜੱਜ ਸਾਹਿਬ ਨੂੰ ਦੇ ਕੇ ਆ ਤੇ ਵੱਡੀ ਜਿਹੜੀ ਗੱਲ ਹੈ ਕਿ ਸਾਡੇ ਧਰਮ ਦਾ ਸਾਡਾ ਫੰਡਾਮੈਂਟਲ ਜਿਹੜਾ ਰਿਲੀਜੰਦਾ ਸਾਡੀ ਰਹਿਤ ਮर्यादा ਦਾ ਜਿਹੜਾ ਬੇਸਿਕ ਕੁਐਸਚਨ ਹੈ ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਤੇ ਇਹ ਸਾਡੇ ਜਿਹੜੀ ਫਰੀडम ਆਫ ਰਿਲੀਜਨ ਇਹ ਬਸ ਸਮਝਦਾ ਉਹਦੇ ਉੱਤੇ ਬਹੁਤ ਵੱਡਾ ਡਾਕਾ ਇਹ ਹੁਣ ਸਿੱਖ ਰਹਿਤ ਮर्याਦਾ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜਾਰੀ ਕੀਤੀ ਹੋਈ ਇਹ ਰਹਿਤ ਮਰਿਆਦਾ ਹੈ ਇਸ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਸਿੱਖ ਬੈਠਾ ਤੇ ਇਸ ਰਹਿਤ ਮਰਿਆਦਾ ਨੂੰ ਜਿਹੜਾ ਉਹ ਜਿਹੜਾ ਉਹਦੇ ਮੁਤਾਬਕ ਚੱਲਦਾ ਆਪਣੇ ਜੋ ਸੰਸਕਾਰ ਨੇ ਉਹਦੇ ਚਾਹੇ ਜਨਮ ਦੇ ਸੰਸਕਾਰ ਨੇ ਚਾਹੇ ਵਿਆਹ ਸ਼ਾਦੀ ਦੇ ਸੰਸਕਾਰ ਨੇ ਚਾਹੇ ਮਰਤਕ ਦੇ ਸੰਸਕਾਰ ਨੇ ਜਾਂ ਹੋਰ ਜੋ ਸਾਡੇ ਬੁਨਿਆਦੀ ਅਸੂਲ ਨੇ ਸਿੱਖ ਧਰਮ ਦੇ ਉਹ ਸਾਰੇ ਦੇ ਸਾਰੇ ਸਿੱਖ ਰਹਿਤ ਬਿਰਾਦਾ ਅਰੇ ਸਾਡੇ ਧਰਮ ਦਾ ਆਪਣਾ ਨਰੂਨੀ ਮਸਲਾ ਹੁਣ ਸਿੱਖ ਰਹਿਤ ਬਿਰਾਦਾ ਦੇ ਵਿੱਚ ਜਿਹੜਾ ਜਨਮ ਤੇ ਨਾਮ ਸੰਸਕਾਰ ਹੈ ਇਹ ਅਸੀਂ ਕਾਪੀਆਂ ਜੱਜ ਸਾਹਿਬ ਨੂੰ ਵੀ ਦੇ ਕੇ ਆਇਆ ਕਿ ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਜਿਹੜਾ ਸਾਡਾ ਨਾਮਕਰਨ ਦੀ ਵਿਧੀ ਆ ਉਹ ਕੀ ਹੁੰਦੀ ਆ ਕਿ ਜਦੋਂ ਬੱਚਾ ਪੈਦਾ ਹੁੰਦਾ ਗੁਰੂ ਘਰ ਚ ਜਾਣਾ ਉੱਥੇ ਜਾ ਕੇ ਜਿਹੜੀ ਅਰਦਾਸ ਕਰਾਈ ਜਾਂਦੀ ਆ ਉੱਥੇ ਹੁਕਮਨਾਮਾ ਲਿਆ ਜਾਂਦਾ ਜਿਹੜੇ ਵਾਕ ਦਾ ਪਹਿਲਾ ਸ਼ਬਦ ਹੁੰਦਾ ਉਹਦੇ ਤੇ ਬੱਚੇ ਦਾ ਨਾਮ ਰੱਖਿਆ ਜਾਂਦਾ ਤੇ ਪਿੱਛੇ ਹਦਾਇਤ ਕੀ ਆ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਂਦਾ ਇਹ ਬੇਸਿਕ ਜਿਹੜੀ ਹੈ ਸਾਡੀ ਇੱਕ ਪਛਾਣ ਹੈ ਕਿ ਜੇ ਸਿੱਖ ਦੇ ਘਰ ਬੱਚਾ ਹੁੰਦਾ ਬੱਚੀ ਹੁੰਦੀ ਆ ਤੇ ਰਹਿਤ ਮਰਿਆਦਾ ਦੇ ਵਿੱਚ ਦਰਜ ਜਿਹੜੀ ਨਾਮਕਰਨ ਦੀ ਵਿਧੀ ਆ ਉਹਦੇ ਮੁਤਾਬਕ ਹੁਣ ਕੋਈ ਕਾਨੂੰਨ ਬਣਦਾ ਤੇ ਜਿਹੜੇ ਸਾਡੇ ਬੁਨਿਆਦੀ ਧਰਮ ਦੇ ਅਸੂਲ ਨੇ ਉਹਦੇ ਉੱਤੇ ਕੋਈ ਕਾਨੂੰਨ ਨਹੀਂ ਬਣ ਸਕਦਾ ਕਿਉਂਕਿ ਕਾਨੂੰਨ ਨੇ ਵੀ ਜੇ ਸਿੱਖਾਂ ਵਾਸਤੇ ਕਾਨੂੰਨ ਬਣਨਾ ਹੈ ਤਾਂ ਜਿਹੜੇ ਸਿੱਖਾਂ ਦੇ ਬੁਨਿਆਦੀ ਅਸੂਲ ਨੇ ਜੋ ਮर्यादा ਉਹਦੇ ਤੋਂ ਸੇਧ ਲੈਣੀ ਆ ਜੇ Hindu ਭਰਾਵਾਂ ਵਾਸਤੇ ਬਣਦਾ ਤੇ ਉਹਨਾਂ ਦੇ ਬੁਨਿਆਦੀ ਜਿਹੜੇ ਧਰਮ ਦੇ ਸੂਲ ਹੈ ਉਹਦੇ ਮੁਤਾਬਕ ਲੈਣੀ ਆ ਤੇ ਮੁਸਲਮਾਨ ਭਰਾਵਾਂ ਦਾ ਬਣਦਾ Kristen ਦਾ ਬਣਦਾ ਉਹਦੇ ਮੁਤਾਬਕ ਲੈਣੀ ਹੁਣ ਜਿਹੜੀਆਂ ਅਸੀਂ ਵੋਟ ਲਿਸਟਾਂ ਉਹਨਾਂ ਨੂੰ ਦਿੱਤੀਆਂ ਉਥੇ ਕਿਤੇ ਉਹਨਾਂ ਦੇ ਨਾਵਾਂ ਦੇ ਪਿੱਛੇ ਕਿਤੇ ਸਿੰਘ ਕੌਰ ਨਹੀਂ ਹੈ ਕਿਉਂਕਿ ਇਲੈਕਸ਼ਨ ਨਹੀਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਹੈ ਵੈਸੇ ਕੋਈ ਸਰਕਾਰੀ ਇਲੈਕਸ਼ਨ ਹੋਵੇ ਸਰਕਾਰ ਦੀ ਹੋਵੇ ਕਮੇਟੀ ਦੀ ਹੋਵੇ ਪੰਚਾਇਤੀ ਹੋਵੇ ਅਸੀਂ ਕਹਿੰਦੇ ਕੋਈ ਤਰ੍ਹਾਂ ਸਾਰਿਆਂ ਦਾ ਹੱਕ ਹੁੰਦਾ ਪਰ ਇਹ ਕਿਉਂਕਿ ਗੁਰਦਵਾਰਾ ਪ੍ਰਬੰਧ ਹੈ ਇਹਦੇ ਵਿੱਚ ਕੰਡੀਸ਼ਨ ਹੈ ਜੋ ਜਿਹੜੀ ਹੈ ਕਿ ਸਿੱਖ ਪਰਿਵਾਰਾਂ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਇਸ ਕਰਕੇ ਅਸੀਂ ਜੱਜ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਡਾਕੂਮੈਂਟ ਦੇ ਕੇ ਆਏ ਹਾਂ ਇਹ ਤਾਂ ਦੇਰ ਕਰਦੀ ਹੈ ਜੋ ਇਸ ਵੇਲੇ ਸਰਕਾਰ ਕਰ ਰਹੀ ਹੈ ਤੇ ਕਮਿਸ਼ਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇਸ ਕੰਮ ਨੂੰ ਰੋਕ ਕੇ ਇੱਕ ਤਰੀਕ ਤਰੀਕ ਵਧਾਓ ਇੱਕ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਾਓ ਤੇ ਜਿੰਨਾ ਅਫਸਰਾਂ ਨੇ ਇਹ ਕੰਮ ਕੀਤੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਕਿਉਂਕਿ ਅਫਸਰਾਂ ਨੇ ਕੰਮ ਜਿਹੜਾ ਕਰਨਾ ਹੁੰਦਾ ਉਹ ਅਸੂਲ ਦੇ ਮੁਤਾਬਕ ਕੰਮ ਕਰਨਾ ਹੁੰਦਾ ਪੋਲੀਟੀਕਲ ਹਦਾਇਤਾਂ ਦੇ ਉੱਤੇ ਕਦੀ ਜਿਹੜੇ ਅਫਸਰ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਸੋ ਅੱਜ ਸਾਡੇ ਕਾਜਕਾਰੀ ਪ੍ਰਧਾਨ ਸਾਹਿਬ ਸਰਦਾਰ ਬਰਿੰਦਰ ਸਿੰਘ ਭੁੰਦਰ ਸਾਹਿਬ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਜੀ ਸਦਾਕ ਦੇ ਦਰ ਸਿੰਘ ਧਾਮੀ ਸਾਹਿਬ ਸਾਡੇ ਜਿਹੜੇ ਸਾਫਤਾ ਪ੍ਰਧਾਨ ਸਰਦਾਰ ਸੁਬੀਰ ਸਿੰਘ ਬਾਦਲ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਵੜੀਆ ਸਾਹਿਬ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ ਸਰਦਾਰ ਅਮਰਜੀਤ ਸਿੰਘ ਚਾਹੌੜਾ ਸਾਹਿਬ ਐਸਜੀਪੀਸੀ ਵੱਲੋਂ ਅਰਸ਼ਦੀਪ ਸਿੰਘ ਕਲੇਰ ਸਾਡੇ ਬੁਖਸ ਸਪੋਕਸਮੈਨ ਆ ਸਾਰਾ ਸਾਡਾ ਡੈਲੀਗੇਸ਼ਨ ਅਸੀਂ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਖੁੱਲਾ ਸਮਾਂ ਦੇਖ ਕੇ ਤੇ ਸਾਰੀ ਗੱਲ ਨੂੰ ਸੁਣੀ ਆ ਔਰ ਅਸੀਂ ਆਸ ਵੀ ਕਰਦੇ ਆ ਉਹਨਾਂ ਤੋਂ ਕਿ ਸਾਨੂੰ ਇਨਸਾਫ ਜਿਹੜਾ ਸਾਰੀ ਸਿੱਖ ਕੌਮ ਨੂੰ ਦੇਣਾ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਔਰ ਉਹਨਾਂ ਤੋਂ ਅਸੀਂ ਆਸ ਮੰਗਦਾ ਕਿ ਉਹ ਸਾਡੀਆਂ ਬੇਨਤੀਆਂ ਦੇ ਉੱਤੇ ਉਹਨੂੰ ਪਰਵਾਹ ਵੀ ਕਿੰਨੇ ਮਸਲੇ ਸਾਹਿਬ ਕਿੰਨੀਆਂ ਕਿ ਵੋਟਾਂ ਨੇ ਗਈਆਂ ਜਾਲੀ ਬਣੀਆਂ ਨੇ ਘਟੋ ਘਟ ਦੇਖੋ ਅਸੀਂ ਤੇ ਹੁਣੇ ਚਾਹੁੰਦੇ ਆ ਕਿ 31 ਮਾਰਚ ਤੱਕ ਕਿਉਂਕਿ ਹੁਣ ਤੇ ਕੱਲ ਲਾਸਟ ਡੇਟ ਆ ਤੇ ਐਡਾ ਵੱਡਾ ਜੋ ਕੁਝ ਸਾਹਮਣੇ ਆ ਰਿਹਾ ਹੱਲੇ ਮਾਰਚ ਵਾਲਿਆਂ ਦੀ ਤਾਂ ਅਸੀਂ ਨਾਲ ਅਰਜੀ ਵੀ ਦਿੱਤੀ ਆ ਉਹਨਾਂ ਦਾ ਹਲੇ ਵੋਟਰ ਨਹੀਂ ਸਭ ਨਹੀਂ ਬਣੀ ਤੇ ਦਾਵੇਦਰਾਜ ਕਿੱਥੇ ਹੋ ਜਾਂਦੀ ਹੈ ਕਿੰਨੀ ਕਿੰਨੀ ਇਹ ਬਹੁਤ ਵੱਡਾ ਕੰਮ ਹੈ ਇਹਦੀ ਪੜਤਾਲ ਹੋਣੀ ਇਹ ਘਟੋ ਘਟ ਅਸੀਂ ਉਹਨਾਂ ਨੂੰ ਕਹਿ ਕੇ 31 ਮਾਰਚ ਤੱਕ ਇਹਨੂੰ ਅੱਗੇ ਵਧਾਓ ਕਿੰਨੀ ਇਹਨਾਂ ਇਨਕੁਆਇਰੀ ਕਰੋ ਸਰ ਕਿੰਨੀਆਂ ਕਿ ਵੋਟਾਂ ਨੇ ਚਿਮਾ ਸਾਹਿਬ ਤੁਹਾਨੂੰ ਲੱਗਦਾ ਅੰਦਾਜ਼ਾ ਲੱਗ ਪਾ ਹਜ਼ਾਰਾਂ ਦੇ ਹਜ਼ਾਰਾਂ ਦੇ ਮੰਨ ਲਓ ਨੰਬਰ ਹੈ ਕੋਈ ਨੰਬਰ ਪੂਰੀਆ ਪੂਰੀਆ ਮੰਨ ਲਓ ਨੰਬਰ ਇਹ ਤਾਂ ਇੰਨੇ ਹਲਕੇ ਹਲੇ ਤੁਸੀਂ ਗੱਲ ਜਦੋਂ ਹਜ਼ਾਰਾਂ ਚ ਕਹਿ ਰਹੇ ਆ ਆ ਥੋੜੇ ਹਲਕੇ ਨੇ ਜਿਹੜੇ ਸਬੂਤ ਅਸੀਂ ਨਾਲ ਲਾਏ ਆ ਉਹਦੇ ਵਿੱਚ ਹੀ ਸਾਰੀ ਸਾਰੀ ਗੜਬੜਾ ਟੋਟਲ ਉਹ ਕਿੰਨੇ ਵੋਟਰ ਬਣ ਗਏ ਉਹਨਰ ਸਾਹਿਬ ਨੇ ਦੱਸਿਆ ਘਰਾਂ ਦਾ ਨਾਂ ਹੀ 0000 ਲਿਖ ਕੇ ਸਾਰੀ ਲਿਸਟ ਤੇ ਵੋਟਾਂ ਬਣਾਤੀਆਂ ਟੋਟਲ ਉਹ ਕਿੰਨੇ ਵੋਟਰ ਬਣ ਗਏ ਟੋਟਲ ਹੁਣ ਤੱਕ ਕਿੰਨੇ ਵੋਟਰ ਉਹ ਤਾਂ ਉਹ ਐਸਾ ਹਿਸਾਬ ਨਾਲ ਤਾਂ ਬਹੁਤ ਬਣ ਗਏ ਹੋਣਗੇ ਨਹੀਂ ਉਹ ਸਾਡੇ ਕੋਲ ਸਿਕਰ ਨਹੀਂ ਹੈ ਉਹ ਤਾਂ ਸਰਕਾਰੀ ਹੈ ਕਿੰਦਰ ਤੁਸੀਂ ਉਹਨਾਂ ਕੋਲ ਲਓ ਸਾਡੇ ਕੋਲ ਤੇ ਹੈ ਕਿ ਜਾਲੀ ਬਹੁਤ ਬਣ ਗਈਆਂ ਪੰਨ ਸਿੰਘ ਸਹਿਬਾਨਾਂ ਦੀ ਮੀਟਿੰਗ ਸਰਦਲਤੀ ਗਈ ਹੈ ਸ਼ਾਇਦ ਸੱਤ ਮੈਂਬਰ ਕਮੇਟੀ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਉਸ ਬਾਬਤ ਹੈ ਪਾਣੀ ਮੈਂਬਰ ਕਮੇਟੀ ਨੂੰ ਕਰ ਦੇ ਮੈਂ ਅਸੀਂ ਅੱਜ ਜਿਹੜਾ ਸਾਡਾ ਅੱਜ ਦਾ ਇਸ਼ੂ ਹੈ ਉਹ ਸਿੰਘ ਸਬੰਧ ਦਾ ਕੰਮ ਹੈ ਮਿਲਣਾ ਉਹ ਲਗਾਤਾਰ ਹੁੰਦੀ ਰਹਿੰਦੀ ਆ ਪੰਥਕ ਕਾਰਜਾਂ ਵਾਸਤੇ ਇਸ ਕਰਕੇ ਕਿਸ ਪਰਪਸ ਲਈ ਤੁਸੀਂ ਦੱਸ ਸਕਦੇ ਆ ਸਾਡਾ ਜਿਹੜਾ ਵੱਡੇ ਅਸੀਂ ਪੰਥਕ ਕਾਰਜ ਵਾਸਤੇ ਆਏ ਆ ਉਹਦੀ ਜਿਹੜੀ ਸਾਰੀ ਡਿਟੇਲ ਆ ਉਹ ਹਾਂ ਸਰੋਂ ਸਾਹਿਬ ਨੇ ਕੀ ਕਿਹਾ ਤੁਹਾਨੂੰ ਮਤਲਬ ਨਹੀਂ ਉਹਨਾਂ ਨੇ ਸੁਣਿਆ ਉਹਨਾਂ ਨੇ ਹਰ ਗੱਲ ਕੀਤੀ ਉਹਨਾਂ ਨੇ ਕਿਹਾ ਮੈਂ ਅਨਲਾਈਜ਼ ਕਰਦਾ ਉਹਨਾਂ ਨੇ ਮੈਂ ਤਾਂ ਹੀ ਤਾਰੀਫ ਕੀਤੀ ਹੈ ਕਿ ਪੂਰਾ ਉਹਨਾਂ ਨੇ ਸਮਾਂ ਦਿੱਤਾ ਸਾਰੀ ਗੱਲ ਸੁਣੀ ਹੈ ਸਾਡਾ ਪੁਆਇੰਟ ਆਫ View ਸੁਣਿਆ ਆਪ ਵੀ ਉਹ ਜੱਜ ਨੇ ਸਮਾਉਣੇ ਕਰਨਗੇ ਸਾਰੇ ਤਜਦ ਪਰਤਾਲ ਦਾ ਵਿਸ਼ਾ ਹੈ ਕਿਉਂਕਿ ਪਰਤਾਲ ਹੋਏਗੀ ਫਿਰ ਹਲ ਕੱਢਣ ਦਾ ਭਰੋਸਾ ਦਿੱਤਾ ਤੇ ਸਮਾਂ ਬਰੋਗਦਾ ਜੀਮਾਤ ਜੀਮਾਤ ਉਹ ਤਾਣੂ ਕਰ ਦੇ ਜੀਮਾਤ ਸਾਹਿਬ ਬਟਾਲਾ ਸਾਹਿਬ ਬਾਰੇ ਵੀ ਕਿਹਾ ਸੀ ਕਿ ਉਹਨਾਂ ਦੀ ਵੀ ਜ਼ਿੰਮੇਵਾਰੀ ਲਗਾਈ ਗਈ ਹੈ ਜਿਹੜੇ ਬਾਕੀ ਨਾਰਾਜ਼ਲੀ ਹੋ ਗਏ ਉਹnder ਸਾਹਿਬ ਨੇ ਲਿਖਤੀ ਰੂਪ ਚ ਕੱਲ ਮੈਂ ਤੁਹਾਨੂੰ ਦੱਸ ਦਿੱਤਾ ਸੀ ਕਿ ਜਿਵੇਂ ਬਾਟੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ ਉਨਾ ਨਵੀ ਫਰੀਦਕੋਟ ਹਲਕੇ ਦੇ ਨਿਗਰਾਨੀ ਦੀ ਜ਼ਿੰਮੇਵਾਰੀ ਸਰਦਾਰ ਗੁਰਪ੍ਰਤਾਪ ਸਿੰਘ ਬਟਾਲਾ ਦੀ ਲਗਾ ਦਿੱਤੀ। ਤੇ ਜਿਹੜਾ ਬਾਕੀ ਨਰਾਜ਼ ਸੀ ਕਿ ਉਹ ਸਰ ਪਾਰਟੀ ਸ਼ਮਨਜੀ ਰੈਡ ਦੀ ਯਾਦ ਦੀ ਗੱਲ ਕੀਤੀ ਹੈ। ਹੋਈ ਗਏ ਸਾਰੇ ਉੱਥੇ ਇਹ ਪਰ ਇਹਦਾ ਦੀ ਗੱਲ ਕੀਤੀ ਹੈ ਪੜ੍ਹ ਕੇ ਸੁਣਾਇਆ ਕੌਰ ਸਿੰਘ ਵਾਲੀ ਗੱਲ ਸਾਇਦ ਧਾਰੀ ਵੀ ਕੋਰਟ ਸੀਗਾ ਕੌਰ ਸਿੰਘ ਤੋਂ ਨਹੀਂ ਉਹ ਉਹ ਹਾਈ ਕੋਰਟ ਨੇ ਆਲਰੇਡੀ ਡਿਸਾਈਡ ਹੋ ਗਿਆ ਪਹਿਲਾਂ ਤੇ ਨਹੀਂ ਵੋਟ ਬਣ ਚੁੱਕੀ ਸਰ ਇਹ ਤਾਂ ਉਹਦਾ ਦੀ ਗੱਲ ਕਰ ਰਹੇ ਹੋ ਸਰ ਕੌਰ ਸਿੰਘ ਤੋਂ ਉਹ ਵੀ ਲਾਂਦੇ ਨੇ ਕਿਹੜੇ ਪਰ ਨਾਲ ਨਾਲ ਦੂਜੇ ਕੰਡੀਸ਼ਨਰ ਵੀ ਹੈ ਨਾ ਕਿ ਕਿਹਸਾ ਧਾਰੀ ਹੋਣਾ ਚਾਹੀਦਾ ਪਤਾ ਤੇ ਹੋਣਾ ਕਿਹਸਾ ਧਾਰੀ ਹੋਣਾ ਗੁਰਬਾਨੀ ਨੂੰ ਜਾਣਦਾ ਹੋਣਾ ਇਹ ਤਾਂ ਇਹ ਤਾਂ ਅਸੀਂ ਇਤਰਾਜ਼ ਵਾਲੀ ਗੱਲ ਕੀਤੀ ਹੈ ਵੀ ਜਿਹੜੀ ਚੀਜ਼ ਨਹੀਂ ਹੈ ਕਾ ਪਿਆਸੀ ਪਿਛਲੀ ਲਾਹੇ ਇਹ ਰਾਸੇਖਾਂ ਚ ਕਈ ਸਿੱਖ ਪਰਿਵਾਰ ਨੇ ਉਹਨਾਂ ਦੀ ਕੋਈ ਪਰਾਲੂ ਨਹੀਂ ਨੇ ਸੁਣੋ ਕਮਿਊਨਿਟੀ ਦੇ ਤਾਂ ਕੋਈ ਪ੍ਰਾਬਲਮ ਸਿੱਖ ਧਰਮ ਵਿੱਚ ਕਮਿਊਨਿਟੀ ਦੀ ਕੋਈ ਪ੍ਰਾਬਲਮ ਨਹੀਂ ਕੋਈ ਵੀ ਹੈ ਤੁਸੀਂ ਤੜਕੇ ਕੇਸ ਦਾੜੀ ਰੱਖ ਕੇ ਅਬਰਸ਼ਕ ਲੋ ਤੁਸੀਂ ਗੁਰਸਿੱਖ ਬਣ ਜਾਓ ਹੈਡ ਗਰੰਥੀ ਬਣ ਜਾਓ ਭਾਵੇਂ ਸਾਡੇ ਸਿੱਖਤ ਉਹਦਾ ਤੇ ਤਾਂ ਕੋਈ ਕਿੰਤੂ ਕਰੇ ਨਹੀਂ ਸਕਦਾ ਲਗਾਤਾਰ ਧਰਮ ਪਰਿਵਰਤਨ ਬਹੁਤ ਹੋ ਰਿਹਾ ਹੈ ਕੁਐਸਚਨ ਬਹੁਤ ਸਾਰੇ ਬਣ ਰਹੇ ਆ ਪੰਜਾਬ ਸਭ ਤੋਂ ਜ਼ਿਆਦਾ ਇਹ ਮਾਝੇ ਦੇ ਵਿੱਚ ਦੇਖਣ ਨੂੰ ਆਸੀਂ ਇਹ ਗੱਲ ਤੁਹਾਡੇ ਸਾਹਮਣੇ ਲੈ ਆਉਣੇ ਪਏ ਕਿ ਜਿੱਦਾਂ ਤੁਸੀਂ ਗੈਨ ਸਿੱਖਣ ਦੀਆਂ ਮੋਟਾ ਦਰਜ ਕਰੀ ਜਾ ਰਹੇ ਹੋ ਇਹ ਤਾਂ ਕੱਲ੍ਹ ਨੂੰ ਤੁਸੀਂ ਹੋਰ ਬਣਾ ਦਿਓ ਕਿ ਲੱਖਾਂ ਦੀ ਗਿਣਤੀ ਚ ਇਹ ਜਿਹੜੇ ਆ ਬਣ ਗਏ ਇਹ ਸਾਡੇ ਖਾਤੇ ਪੈ ਜਾਣੇ ਇਹਨਾਂ ਚੀਜ਼ਾਂ ਤੋਂ ਵੀ ਸੁਚੇਤ ਰਹਿਣੀ ਚਾਹੀਦੀ ਕਿ ਇਦਾਂ ਵੀ ਅੰਕੜੇ ਤਿਆਰ ਹੁੰਦੇ ਆ। ਅਸੀਂ ਇੱਕ ਗੱਲ ਸਪਸ਼ਟ ਕਰ ਰਹੇ ਹਾਂ। ਜਿਵੇਂ ਇੱਕ ਗੱਲ ਸਪਸ਼ਟ ਕਰ ਰਹੇ ਤੁਸੀਂ ਕਿਹਾ ਸੀ ਕਿ ਜਿਹੜੇ ਗਰਾਜ਼ ਜਾਂ ਬਾਕੀ ਲੀਡਰ ਨੇ ਉਹ ਪਹਿਲਾਂ ਸ਼ਾਸਨੀ ਕਮੇਟੀ ਸਾਹਮਣੇ ਪੇਸ਼ ਹੋਣ ਆਪਣਾ ਪੱਖ ਰੱਖਣ। ਕੀ ਹੁਣ ਜਿੱਦਾਂ ਬੀਬੀ ਜਗੀਰ ਕੌਰ ਹੋਣ, ਹੇ ਸ਼ਰਦ ਸਾਹਿਬ, ਮੁੰਡਾ ਜਿਨੇ ਵੀ ਤਰਾਂਜੀ ਤੁਸੀਂ ਕਿ ਉਹਨਾਂ ਚ ਪਾਰਟੀ ਸ਼ਾਮਲ ਨੇ ਜਾਂ ਫਿਰ ਉਹਨਾਂ ਦੀ ਇਦਾਂ ਬਣਾਉਣਾ ਸਾਹਿਬ? ਅਸੀਂ ਅਸੀਂ ਤੇ ਜੋ ਕਿਹਾ ਸੀ ਉੱਤੇ ਸਟੈਂਡ ਕਰਦੇ ਹਾਂ। ਸਾਡੇ ਵੱਲੋਂ ਤਾਂ ਕੋਈ ਉਧਰ ਚ ਤਬਦੀਲੀ ਨਹੀਂ ਹੈ ਉਹ ਦਰਸਾਉਂਨੇ ਇੱਕ ਕਦਮ ਉਧੋਂ ਵੀ ਅੱਗੇ ਕਰ ਦਿੱਤਾ ਕਿ ਜੇ ਕੋਈ ਨਹੀਂ ਆਇਆ ਤਾਂ ਵੀ ਭਾਤ ਧੰਨਵਾਦ ਜੀ ਬਰਾਜ ਜੀ